ਮੋਗਾ ਦੀ ਬਰਨਾਲਾ ਰੋਡ ਦੇ ਉੱਤੇ ਇੱਕ ਦਰਦਨਾਕ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਇੱਕ Scorpio ਗੱਡੀ ਦੇ ਚਾਲਕ ਦੇ ਉੱਤੇ ਇਲਜ਼ਾਮ ਹੈ। Scorpio ਗੱਡੀ ਬੜੀ ਤੇਜ਼ ਰਫ਼ਤਾਰ ਦੇ ਨਾਲ ਆਈ ਅਤੇ ਗੱਡੀਆਂ ਨੂੰ ਦਰੜਦੀ ਹੋਈ, ਗੱਡੀਆਂ ਦੇ ਵਿੱਚ ਵੱਜਦੀ ਹੋਈ ਤੇ ਲੰਘ ਗਈ। Scorpio ਗੱਡੀ ਚਾਲਕ ਆਪਣੀ ਗੱਡੀ ਲੈ ਕੇ ਫਰਾਰ ਹੋ ਗਿਆ, ਪਰ ਲੋਕਾਂ ਦਾ ਇਹ ਕਹਿਣਾ ਆ ਕਿ Scorpio ਚਾਲਕ ਨਸ਼ੇ ਦੇ ਵਿੱਚ ਸੀ, ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਲੈ ਕੇ ਆਇਆ, ਜਿਸ ਤੋਂ ਬਾਅਦ ਇਹ ਐਕਸੀਡੈਂਟ ਹੋਇਆ। ਇੱਕ ਤੋਂ ਬਾਅਦ ਇੱਕ ਗੱਡੀ ਦੇ ਵਿੱਚ ਉਹ Scorpio ਗੱਡੀ ਵੱਜਦੀ ਗਈ ਔਰ ਬੜਾ ਦਰਦਨਾਕ ਇਹ ਐਕਸੀਡੈਂਟ ਜਿਹੜਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ 5 ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ, ਜਦਕਿ 3 ਵਾਹਨ ਗੰਭੀਰ ਰੂਪ ਦੇ ਵਿੱਚ ਨੁਕਸਾਨੇ ਗਏ ਨੇ। ਇਸ ਮਾਮਲੇ ਨੂੰ ਲੈ ਕੇ ਜਿੱਥੇ ਪਹਿਲਾਂ ਹੀ ਸਰਦੀ ਦਾ ਮਾਹੌਲ ਹੈ ਔਰ ਧੁੰਦ ਚਰਮ ਦੇ ਉੱਤੇ ਪਈ ਹੁੰਦੀ ਹੈ, ਚੋਟੀ ਦੇ ਉੱਤੇ ਧੁੰਦ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੁੰਦੀ ਹੈ, ਉਸੇ ਦੇ ਚੱਲਦੇ ਇੱਕ Scorpio ਚਾਲਕ ਬੜੀ ਤੇਜ਼ ਰਫ਼ਤਾਰ ਦੇ ਨਾਲ ਆਉਂਦਾ ਹੈ ਅਤੇ ਦਰੜਦਾ ਹੋਇਆ ਗੱਡੀਆਂ ਨੂੰ ਤੇ ਲੰਘ ਜਾਂਦਾ ਹੈ। ਉਹ ਉੱਥੇ ਰੁਕਣਾ ਵੀ ਮੁਨਾਸਬ ਨਹੀਂ ਸਮਝਦਾ ਕਿ ਉਸ ਦੇ ਵੱਲੋਂ ਇੰਨਾ ਵੱਡਾ ਐਕਸੀਡੈਂਟ ਹੋ ਗਿਆ, ਪਰ ਉਹ ਉੱਥੋਂ ਫਰਾਰ ਹੋ ਜਾਂਦਾ, ਮੌਕੇ ਤੋਂ ਆਪਣੀ ਗੱਡੀ ਲੈ ਕੇ ਭੱਜ ਜਾਂਦਾ। ਔਰ ਲੋਕ ਜਿਹੜੇ ਗੱਡੀਆਂ 'ਚ ਮੌਜੂਦ ਸਨ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਗੱਡੀਆਂ ਦੇ ਵਿੱਚ ਸਨ ਜਦੋਂ ਇਸ ਹੈਵਾਨ ਨੇ ਬੜੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਲਿਆਂਦੀ ਔਰ ਗੱਡੀਆਂ ਦੇ ਵਿੱਚ ਟੱਕਰ ਮਾਰ ਕੇ ਤੇ ਉੱਥੋਂ ਫਰਾਰ ਹੋ ਗਿਆ। ਲੋਕਾਂ ਦਾ ਸਾਫ਼ ਦਾਅਵਾ ਹੈ ਕਿ ਇਸ ਵਿਅਕਤੀ ਨੇ ਕੁਝ ਖਾਧਾ ਪੀਤਾ ਸੀ, ਕੁਝ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਇਸ ਵਿਅਕਤੀ ਨੇ ਇਹ ਐਕਸੀਡੈਂਟ ਅੰਜਾਮ ਵਿੱਚ ਲਿਆਂਦਾ ਆ। ਇਹ ਇਲਜ਼ਾਮ ਇਸ Scorpio ਚਾਲਕ ਦੇ ਉੱਤੇ ਲੱਗਦਾ ਨਜ਼ਰ ਆ ਰਿਹਾ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਹਾਲਾਤਾਂ ਦਾ ਜਾਇਜ਼ਾ ਲੈਂਦੀ ਹੈ ਔਰ ਇੱਕ FIR police ਜ਼ਰੂਰ ਦਰਜ ਕਰ ਲੈਂਦੀ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਤਲਾਸ਼ ਕਰ ਰਹੀ ਹੈ ਉਸ ਵਿਅਕਤੀ ਦੀ ਜਿਸ ਨੇ ਇਸ ਐਕਸੀਡੈਂਟ ਨੂੰ ਅੰਜਾਮ ਦੇ ਵਿੱਚ ਲਿਆਂਦਾ ਔਰ ਜੋ ਕੁਝ ਵੀ ਕਾਨੂੰਨੀ ਕਾਰਵਾਈ ਹੋਵੇਗੀ ਉਸ ਤੋਂ ਬਾਅਦ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ ਤਲਾਸ਼ ਜਾਰੀ ਹੈ। ਲੋਕਾਂ ਦਾ ਇਸ ਬਾਰੇ ਕੀ ਕਹਿਣਾ ਔਰ ਪੁਲਿਸ ਨੇ ਕੀ ਬਿਆਨ ਦਿੱਤਾ, ਆਓ ਸੁਣ ਲੈਂਦੇ।
ਤੇ ਵੀਰੇ ਮੇਰਾ ਜ਼ਿਲ੍ਹਾ ਲੁਧਿਆਣਾ ਜੀ, ਤੇ ਵੈਸੇ ਅਸੀਂ ਆਏ ਹੋਏ ਸੀ ਆਪਣੇ ਦੋਸਤ ਕੋਲ ਇੱਥੇ ਜੀ, ਕੋਟ ਸਦਰ ਪਿੰਡ ਆਈ ਬਾਈ ਉਹਨਾਂ ਦਾ, ਕੋਟ ਈਸੇ ਦੇ ਨਾਲ। ਤੇ ਅਸੀਂ ਵੀਰੇ ਇੱਧਰੋਂ ਆ ਰਹੇ ਸੀਗੇ ਜੀ, ਮਤਲਬ ਇੱਥੇ ਆ ਕੇ ਜੋ ਨਾ ਗੱਡੀਆਂ ਸਲੋ ਹੋਈਆਂ ਸਾਰੀਆਂ, ਤਾਂ ਪਿੱਛੋਂ ਦੀ ਗੱਡੀ ਆਈ ਹੈ ਜੀ ਇੱਕ Scorpio, ਤੇ ਉਹ ਮਤਲਬ ਇੰਨੀ ਜ਼ਿਆਦਾ ਜ਼ੋਰ ਨਾਲ ਹਿੱਟ ਹੋਈ ਹੈ ਜੀ, ਉਹਨੇ ਮਤਲਬ ਚਾਰ ਗੱਡੀਆਂ ਜਮਾਂ ਖਤਮ ਹੀ ਕਰਤੀਆਂ ਜੀ। ਤਿੰਨ ਗੱਡੀਆਂ ਸੀ ਅੱਗੇ, ਮਤਲਬ ਕਿ ਸਾਡੀ ਗੱਡੀ ਬਿਲਕੁਲ ਹੀ ਟੋਟਲ ਲਾਸ ਹੋ ਗਈ, ਤੁਸੀਂ ਦੇਖੀ ਹੋਈ ਆ। ਤੇ ਬਾਕੀ ਦੋ ਮੁੰਡੇ ਆ ਜੀ ਆਪਣੇ ਜਿਨ੍ਹਾਂ ਦੇ ਜ਼ਿਆਦਾ ਸੱਟ ਲੱਗੀ ਹੈ ਜੀ, ਬਾਕੀ ਫਿਲਹਾਲ ਅਜੇ ਠੀਕ ਨੇ। ਤੇ ਗੱਡੀਆਂ ਬਿਲਕੁਲ ਟੋਟਲ ਲਾਸ ਨੇ ਜੀ। ਤੇ ਉਹ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਗੱਡੀ ਹਿੱਟ ਕੀਤੀ ਹੈ ਜੀ ਪਿੱਛੋਂ। ਤੇ ਮੌਕੇ ਤੇ ਜਿੰਨੇ ਕੁ ਬੰਦੇ ਸੀ ਉਹਨਾਂ ਨੇ ਇਹ ਵੀ ਦੱਸਿਆ ਵੀ ਉਹ ਬੰਦਿਆਂ ਦੀ ਡਰਿੰਕ ਕੀਤੀ ਹੋਈ ਸੀਗੀ ਜੀ। ਮਤਲਬ ਕਿ ਬਹੁਤ ਜ਼ਿਆਦਾ ਜ਼ੋਰ ਨਾਲ ਗੱਡੀ ਹਿੱਟ ਹੋਈ ਹੈ। ਇੱਥੇ ਮੌਕੇ ਤੇ ਜਿੰਨੇ ਕੁ ਬੰਦੇ ਮੌਜੂਦ ਸੀ, ਜਦੋਂ ਅਸੀਂ ਨਿਕਲੇ ਬਾਹਰ ਉਹਨਾਂ ਨੇ ਦੇਖਿਆ ਤੇ ਉਹ ਬੰਦਿਆਂ ਨੇ ਫਿਰ ਭੱਜਣ ਦੀ ਕੋਸ਼ਿਸ਼ ਵੀ ਕੀਤੀ ਹੈ ਜੀ, ਤੇ ਉਹ ਮੌਕੇ ਤੇ ਫਿਰ ਫੜ ਫੁੜ ਲਏ ਜੀ।
ਕਿੰਨਿਆਂ ਨੇ Scorpio ਵਿੱਚ ਜੀ?
ਵੀਰੇ ਮੈਨੂੰ ਇਹ ਨਹੀਂ ਪਤਾ ਵੀ ਬੰਦੇ ਕਿੰਨੇ ਸੀ, ਕਿਉਂਕਿ ਮੈਂ ਨਾਲ ਦੀ ਨਾਲ ਆਪਣੇ ਜਿਹੜੇ ਨਾਲ ਦੇ ਮੁੰਡੇ ਸੀ ਉਹਨਾਂ ਨੂੰ ਕੱਢ ਕੇ ਹਸਪੀਟਲ ਲੈ ਕੇ ਜਾਣਾ ਸੀ ਤੇ ਮੈਂ ਉਧਰ ਨਿਕਲ ਗਿਆ, ਤੇ ਬਾਕੀ ਤਾਂ ਹੁਣ ਆ ਕੇ ਪਤਾ ਲੱਗਿਆ ਜੀ ਗੱਲ। ਬਾਕੀ ਹੁਣ ਦੇਖੋ ਸਾਡੇ ਪਹਿਲੀ ਤਾਂ ਗੱਲ ਇਹ ਹੈ ਜੀ ਵੀ ਚਲੋ ਜਿਹੜਾ ਨੁਕਸਾਨ ਹੋਇਆ ਉਹ ਤਾਂ ਜੋ ਹੋਊਗਾ ਕੋਰਟ ਦੇ ਅਕੋਰਡਿੰਗਲੀ ਜਾਂ ਲਾਅ ਦੇ ਅਕੋਰਡਿੰਗਲੀ ਬਣਦਾ ਉਹ ਹੋਊਗਾ ਜੀ। ਤੇ ਬਾਕੀ ਮੇਨ ਗੱਲ ਤਾਂ ਇਹ ਆ ਵੀ ਸਾਡੇ ਜਿਹੜੇ ਮੁੰਡੇ ਨੇ ਉਹ ਠੀਕ ਹੋ ਜਾਣ। ਪਹਿਲੀ ਗੱਲ ਤਾਂ ਇਹ ਆ ਵੀ ਸਾਰੇ ਜੇ ਸਿਹਤ ਜਾਂ ਵਧੀਆ ਹੁਣ, ਪਹਿਲੀ ਤਾਂ ਗੱਲ ਆ ਜੀ। ਬਾਕੀ ਜਿਹੜੇ ਬੰਦੇ ਦੋਸ਼ੀ ਨੇ ਤੇ ਉਹਦਾ ਦੋਸ਼ੀ ਨੇ, ਤੇ ਉਹਨਾਂ ਦਾ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ ਜੀ।
ਹੋਰ ਟੋਟਲ ਕਿੰਨੇ ਕੁ ਜ਼ਖਮੀ ਹੋਏ?
ਟੋਟਲ ਵੀਰੇ ਜ਼ਖਮੀ ਆ, ਸਾਡੀ ਗੱਡੀ ਦੇ ਵਿੱਚ ਤਾਂ ਅਸੀਂ ਪੰਜ ਜਣੇ ਸੀਗੇ, ਪੰਜਾਂ ਚੋਂ ਮੈਂ ਸਾਰਿਆਂ ਤੋਂ ਠੀਕ ਸੀਗਾ। ਮੰਨ ਲਓ ਬਾਕੀ ਸਾਡੇ ਤਿੰਨ ਜਣਿਆਂ ਦੇ ਥੋੜ੍ਹੇ ਜ਼ਿਆਦਾ ਸੀਗੀਆਂ ਤੇ ਮੈਂ ਸੀ, ਮੁੰਡਾ ਨਾਲ ਸੀ ਮੇਰਾ, ਅਸੀਂ ਮਤਲਬ ਮੈਂ ਠੀਕ ਸੀ ਤੇ ਇਹ ਥੋੜ੍ਹਾ ਮਤਲਬ ਜਿਹੜੇ ਸਹੀ ਸੀਗੇ।
ਹਾਲਤ ਕਿਸ ਤਰ੍ਹਾਂ ਦੀ ਉਹਨਾਂ ਦੀ?
ਵੀਰੇ ਦੋ ਜਣਿਆਂ ਦੇ ਸਰ ਜਿਹੜੀ ਸੱਟ ਹੈ ਉਹ ਸਿਰ 'ਚ ਹੈ ਤੇ ਬਾਕੀ ਉਹਨਾਂ ਦੀ ਸਕੈਨ ਵਗੈਰਾ ਹੋਊਗੀ ਤੇ ਉਹ ਤੋਂ ਬਾਅਦ ਪਤਾ ਲੱਗੂਗਾ, ਜਿਵੇਂ ਬਾਕੀ ਡਾਕਟਰ ਨਾਲ ਕਰਕੇ ਗੱਲ ਉਹ ਦੱਸਣਗੇ ਜੀ। ਤੇ ਬਾਕੀ ਉਹਨਾਂ ਦੇ ਉਹ ਜ਼ਿਆਦਾ ਕੌਂਸ਼ੀਅਸ ਨੇ ਜੀ ਬੰਦੇ ਸਾਡੇ।
ਅਸੀਂ ਜੀ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਆਏ ਸੀਗੇ। ਅਸੀਂ ਪਰਿਵਾਰ ਦੇ 6 ਜੀ ਸੀ, ਦੋ ਬੱਚੇ ਸੀ, ਚਾਰ ਅਸੀਂ ਵੱਡੇ ਸੀਗੇ। ਜਦੋਂ ਅਸੀਂ ਇੱਥੇ ਮੋੜ 'ਤੇ ਆਏ ਤਾਂ ਸਾਡੇ ਮਗਰੋਂ ਇੱਕ ਗੱਡੀ ਗਾਰਡ ਦੇਣੇ ਆ ਕੇ ਵੱਜੀ, ਉਹ ਬੁੜਕ ਕੇ ਹੋ ਦੂਰ ਜਾ ਗਈ। ਉਹ ਕਿਉਂਕਿ ਉਹਦੇ ਵਿੱਚ ਮਗਰੋਂ Scorpio ਗੱਡੀ ਵੱਜੀ। ਜਿਹੜੇ ਬੰਦੇ ਦਰੁਸਤ ਨਹੀਂ ਸੀ, ਲੱਗਦਾ ਵੀ ਉਹਨਾਂ ਦਾ ਨਸ਼ਾ ਪੱਤਰ, ਉਹ ਇੱਕੋ ਹੀ ਬੰਦਾ ਸੀ, ਉਹ ਚਲਾਉਂਦਾ ਸੀ, ਉਹਦਾ ਛਕਿਆ ਹੋਇਆ ਸੀ। ਤੇ ਸਾਡੀ ਗੱਡੀ ਉਹ ਜਦੋਂ ਗੱਡੀ ਵਿਚਾਲਿਓਂ ਨਿਕਲ ਕੇ ਦੂਰ ਵੱਜੀ, ਉਹਨਾਂ ਦੇ ਸੱਟਾਂ ਹੀ ਵਾਹਵਾ ਵੱਜੀਆਂ, ਭੰਨ ਕੇ ਗੱਡੀ ਕੱਢਿਆ ਉਹ। ਸਾਡੀ ਗੱਡੀ ਡਿੱਗੀ ਵਾਲੀ ਸੀ ਈਟੋਜ, ਇਸ ਕਰਕੇ ਉਹਦੀ ਪਹਿਲਾਂ ਡਿੱਗੀ ਟੁੱਟੀ। ਸਾਡੇ ਬੱਚੇ ਮਗਰ ਸੀਗੇ। ਕੁਦਰਤੀ ਤੌਰ 'ਤੇ ਪਰਮਾਤਮਾ ਦੇ ਸ਼ੁਕਰ ਨਾਲ ਸਾਡੇ ਬੱਚਿਆਂ ਦੇ ਸੱਟ ਨਹੀਂ ਲੱਗੀ। ਮੇਰੀ ਮਿਸਿਜ ਦੇ ਕੁਛ ਝਰੀਟਾਂ ਆਈਆਂ, ਪਰ ਵੱਡੀ ਮੇਜਰ ਸੱਟ ਤੋਂ ਅਸੀਂ ਬਚ ਗਏ। ਕੀ ਕਾਰਨ ਆ ਜੀ ਵਾਪਰਨ ਦਾ? ਕਿਉਂਕਿ ਹੁਣ ਅੱਜ ਤਾਂ ਧੁੰਦ ਬਣੀ ਸੀ, ਦਿਨ ਸਾਫ਼ ਸੀ, ਮੂਹਰੇ ਗੱਡੀਆਂ ਖੜੀਆਂ ਸੀ। ਸਾਡੇ ਮੂਹਰੇ ਬਲੈਨੋ ਗੱਡੀ ਖੜੀ ਸੀ, ਉਦੋਂ ਮੂਹਰੇ ਪੁਲਿਸ ਦੀ ਖੜੀ ਸੀ। ਇੱਕ ਦੂਜੀ 'ਚ ਵੱਜ ਵੱਜ ਤਿੰਨ ਚਾਰ ਥਾਈਂ ਵੱਜੀਆਂ। ਉਹ ਗੱਡੀਆਂ ਦਾ ਮੂਹਰੇ ਬੰਪਰ ਵਗੈਰਾ ਮਾੜਾ ਮੋਟੇ ਵਿੰਗ ਪਏ, ਉਹ ਲੈ ਗਏ ਆਪਦੀਆਂ ਗੱਡੀਆਂ। ਤੇ ਸਾਡੀ ਗੱਡੀ ਖਤਮ ਹੋਈ ਸਾਤੋਂ, ਜਿਹੜੀ ਸਾਡੇ ਵਿੱਚ ਵੱਜੀ ਉਹ ਵੀ ਖਤਮ, ਜਿਹਨੇ ਵਿੱਚ ਮਾਰੀ ਆ ਕੇ ਉਹਦਾ ਵੀ ਨੁਕਸਾਨ ਥੋੜਾ ਹੋਇਆ, ਉਹ ਵੱਡੀ ਗੱਡੀ ਹੈ Scorpio. ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਜਿਹਦਾ ਨੁਕਸ ਹੈਗਾ ਬੰਦੇ ਦਾ, ਉਸ ਤੇ ਹਰਜਾਨਾ ਪਾਇਆ ਜਾਵੇ ਤੇ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਸਾਨੂੰ ਸੂਚਨਾ ਮਿਲੀ, ਅਸੀਂ ਬੁੱਘੀਪੁਰੇ ਚੌਂਕ ਆਏ, ਅੰਮ੍ਰਿਤਸਰ ਰੋਡ ਤੇ ਚੌਂ ਗੱਡੀਆਂ ਦਾ ਨੁਕਸਾਨ ਹੋਇਆ, ਜਿਹੜਾ Scorpio ਦੀ ਵਜ੍ਹਾ ਨਾਲ ਹੋਇਆ ਵਾ। ਦੱਸਿਆ ਜਾ ਰਿਹਾ ਕਿ Scorpio ਵਾਲੇ ਡਰਾਈਵਰ ਨੇ ਡਰਿੰਕ ਕੀਤੀ ਹੋਈ ਸੀ ਤੇ ਜਿਹੜੇ i20 ਵਾਲੇ ਆ, ਦੋ ਆਪਣੇ ਤਿੰਨ ਬੰਦੇ ਜ਼ਖਮੀ ਹੋਏ ਆ ਜੀ, ਦੋ ਮੈਡੀਸਿਟੀ ਤੇ ਇੱਕ ਸਿਵਲ ਹਸਪਤਾਲ ਦਾਖਲ ਹੈ।
ਵਿਰੁੱਧਾ ਦੀ ਹਾਲਤ ਹੈ ਜੀ ਉਹਨਾਂ ਦੀ?
ਹਾਲਤ ਠੀਕ ਹੈ ਜੀ, ਬਾਹਲੀ ਨਹੀਂ, ਸੱਟਾਂ ਜ਼ਰੂਰ ਲੱਗੀਆਂ ਉਹਨਾਂ ਦੇ।
ਤੇ Scorpio ਡਰਾਈਵਰ ਫੜ ਲਿਆ ਜੀ?
ਨਹੀਂ ਸਰ, ਉਹ ਭੱਜ ਗਿਆ ਜੀ, ਗੱਡੀ ਛੱਡ ਕੇ ਭੱਜ ਗਿਆ।
Subscribe to One India channel and never miss an update.